ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach channel.
Baba Saheb doctor Ambedkar ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਵਿਧਾਨ ਤੇ ਉਂਗਲ ਚੱਕਣ ਵਾਲਾ ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਵਿਧਾਨ ਤੇ ਉਂਗਲ ਚੱਕਣ ਵਾਲਾ ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਨੇਕ ਕਮਾਈ ਜਿਹਨੇ ਸੁੱਤੀ ਕੌਮ ਜਗਾਈ। ਬਾਬਾ ਸਾਹਿਬ ਤੁਹਾਡੀ ਨੇਕ ਕਮਾਈ ਜਿਹਨੇ ਸੁੱਤੀ ਕੌਮ ਜਗਾਈ। ਬਾਬਾ ਸਾਹਿਬ ਤੁਹਾਡੀ ਨੇਕ ਕਮਾਈ ਜਿਹਨੇ ਸੁੱਤੀ ਕੌਮ ਜਗਾਈ।
ਅਮਿਤ ਸ਼ਾਹ ਮਰ ਗਿਆ, ਹਾਏ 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 ਹਾਏ। ਕਰੋ ਸਿਆਪਾ, ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ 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 ਹਾਏ। ਮੈਨੂੰ ਨਹੀਂ ਸੁਣਿਆ, ਹਾਏ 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 ਹਾਏ। ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਵਿਧਾਨ ਤੇ ਉਂਗਲ ਚੱਕਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਦਾ ਕਰੋ ਸਿਆਪਾ, ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ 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 ਹਾਏ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਿੱਟੋ, ਹਾਏ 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 ਹਾਏ। ਮੈਨੂੰ ਨਹੀਂ ਸੁਣਿਆ, ਹਾਏ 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 ਹਾਏ। ਕਰੋ ਸਿਆਪਾ, ਹਾਏ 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 ਹਾਏ। ਅਮਿਤ ਸ਼ਾਹ ਦਾ ਕਰੋ ਸਿਆਪਾ, ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ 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 ਹਾਏ। ਸੰਵਿਧਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਨੈਸ਼ਨਲ ਦਲਿਤ ਮਹਾਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨੈਸ਼ਨਲ ਦਲਿਤ ਮਹਾਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਰੋ ਸਿਆਪਾ, ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ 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 ਹਾਏ। ਅਮਿਤ ਸ਼ਾਹ ਮਰ ਗਿਆ, ਹਾਏ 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 ਹਾਏ। ਅਮਿਤ ਸ਼ਾਹ ਮਰ ਗਿਆ, ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ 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 ਹਾਏ। ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਪਾਰੀ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੱਬ ਕੇ ਪਿੱਟੋ, ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ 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 ਹਾਏ। ਕਰੋ ਸਿਆਪਾ, ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ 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 ਹਾਏ। ਅਮਿਤ ਸ਼ਾਹ ਮਰ ਗਿਆ, ਹਾਏ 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 ਹਾਏ। ਅਮਿਤ ਸ਼ਾਹ ਮਰ ਗਿਆ, ਹਾਏ ਹਾਏ ਦੱਬ ਕੇ ਪਿੱਟੋ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਅਮਿਤ ਸ਼ਾਹ ਮਰ ਗਿਆ ਹਾਏ ਹਾਏ। ਸੰਵਿਧਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸੰਵਿਧਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮਜ਼ਦੂਰ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਦਲਿਤ ਸਮਾਜ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਦਲਿਤ ਸਮਾਜ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਅਮਿਤ ਸ਼ਾਹ ਮਰ ਗਿਆ ਹਾਏ ਹਾਏ, ਹਾਏ ਹਾਏ ਹਾਏ। ਅਮਿਤ ਸ਼ਾਹ ਮਰ ਗਿਆ ਹਾਏ ਹਾਏ, ਹਾਏ ਹਾਏ ਹਾਏ। ਦੱਬ ਕੇ ਪਿੱਟੋ ਹਾਏ ਹਾਏ, ਹਾਏ ਹਾਏ। ਅਮਿਤ ਸ਼ਾਹ ਮਰ ਗਿਆ ਹਾਏ ਹਾਏ, ਹਾਏ ਹਾਏ ਹਾਏ। ਬਾਬਾ ਸਾਹਿਬ ਨੂੰ ਮਾੜਾ ਬੋਲਣ ਵਾਲੇ ਲੋਕ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਬਾਬਾ ਸਾਹਿਬ ਨੂੰ ਮਾੜਾ ਕਹਿਣ ਵਾਲੇ ਲੋਕ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਨਾ ਬਾ ਬਹੁਤ ਬਹੁਤ ਬਹੁਤ।
ਇਹਨੇ ਮਾੜਾ ਸਾਈਡ ਤੇ ਕਰ ਦੋ, ਸਾਈਡ ਤੇ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਹਾਂਜੀ ਸਰ, ਕੀ ਨਾਮ?
ਮੈਂ ਬੋਧ ਸਿੰਘ ਘਾਰੂ, ਦਲਿਤ ਮਹਾਪੰਚਾਇਤ ਦਾ ਵਾਈਸ ਚੇਅਰਮੈਨ, ਸੇਵਾ ਦਲ ਕਾਂਗਰਸ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੈ, ਐਸਸੀ ਸੈੱਲ ਦਾ ਮੈਂ ਕੁਆਲਿਟੀ ਦਾ ਪੰਜਾਬ ਦਾ ਚੇਅਰਮੈਨ ਮੇਰਾ ਵਿਦੇਸ਼ ਸਿੰਘ ਮਲਹੋਤਰਾ। ਅਸੀਂ ਤਮਾਮ ਇੱਕ ਸੰਦੇਸ਼ ਜਿਹੜਾ ਕੱਲ੍ਹ ਕਾਫੀ ਵੱਡਾ ਰਾਜਾ ਵਿੱਚ ਆਪਣੇ ਚੰਡੀਗੜ੍ਹ ਦੇ ਵਿੱਚ ਰੋਸ ਮਾਰਚ ਵੱਡਾ ਰੱਖਿਆ, ਧਰਨਾ ਲਾਇਆ, ਉਸ ਤੋਂ ਤੁਰੰਤ ਸੰਦੇਸ਼ ਮਿਲਿਆ। ਹਰੇਕ ਆਪਣੇ ਹਲਕੇ ਦੇ ਵਿੱਚ ਹਰੇਕ ਹੈੱਡਕੁਆਟਰ ਤੇ ਜਿੰਨਾ ਵੀ ਹੋਇਆ ਓਨਾ ਕਰੋ, ਪਰ ਹਨੇਰਾ ਹੋਣ ਦੇ ਕਾਰਨ ਸੰਦੇਸ਼ ਨਹੀਂ ਲੱਗੇ। ਪਰ ਅਸੀਂ ਜਿੰਨੇ ਕੁ ਲੋਕਾਂ ਨੂੰ ਫੋਨ ਕੀਤਾ, ਸਮਾਜ ਦੇ ਲੋਕਾਂ ਨੂੰ ਆਏ ਆ। ਇਹ ਬੜਾ ਇੱਕ ਦਰਦ ਹੈ ਕਿ ਅਮਿਤ ਸ਼ਾਹ ਜੀ ਨੇ ਜਿਹੜਾ ਬਿਆਨ ਦਿੱਤਾ ਹੈ ਵੀ ਇਹ ਸਾਰੇ ਲੋਕ ਬਾਬਾ ਸਾਹਿਬ ਬਾਬਾ ਸਾਹਿਬ ਕਰ ਰਹੇ ਆ, ਡਾਕਟਰ ਅੰਬੇਦਕਰ ਅੰਬੇਦਕਰ ਕਰ ਰਹੇ ਆ, ਉਹ ਕੋਈ ਰੱਬ ਨਹੀਂ ਗਾ। ਜੇ ਰੱਬ ਨੂੰ ਇਹਨਾਂ ਇਹਨਾਂ ਲੋਕ ਇੰਨੇ ਦੇ ਰੱਬ ਦਾ ਨਾਂ ਲੈਂਦੇ ਤਾਂ ਇਹ ਲੋਕ ਸੁਰਗਾਂ ਜਾ ਵੜਦੇ। ਇਹ ਜਿਹੜੇ ਅੱਜ ਜਿਨ੍ਹਾਂ ਨੇ ਰੱਬ ਦਾ ਨਾਂ ਲਿਆ, ਜਾਂ ਅਮਿਤ ਸ਼ਾਹ ਨੇ ਜਾਂ ਮੋਦੀ ਨੇ ਰੱਬ ਦਾ ਨਾਂ ਲਿਆ, ਉਹ ਕਿੰਨੇ ਕੁ ਸੁਰਗਾਂ ਦੇ ਵਿੱਚ ਗਏ ਆ, ਉਹ ਨਰਕ ਦੇ ਵਿੱਚ ਤੁਰੇ ਫਿਰਦੇ ਆ। ਉਹਨਾਂ ਨੇ ਸੰਵਿਧਾਨ ਖਤਮ ਕਰਨ ਦੀ ਗੱਲ ਕੀਤੀ, ਭਗਵਾਨ ਖਤਮ ਕਰਨ ਦੀ ਗੱਲ ਕੀਤੀ। ਸਮਾਜ ਦੇ ਅੱਜ ਕਿਸਾਨ ਬਾਰਡਰਾਂ ਦੇ ਉੱਤੇ ਭੁੱਖੇ ਤਿਹਾਏ ਬੈਠੇ ਆ, ਮਜ਼ਦੂਰ ਖੇਤਾਂ ਦੇ ਵਿੱਚ ਭੱਠਿਆਂ ਦੇ ਉੱਤੇ ਮਜ਼ਦੂਰੀ ਕਰਦੇ, ਸ਼ੈਲਰਾਂ ਵਿੱਚ ਮਜ਼ਦੂਰੀ ਭੁੱਖੇ ਤਿਹਾਏ ਕਰਦੇ ਆ। ਜੇ ਕੁਝ ਮਿਲਿਆ ਸਾਨੂੰ ਤਾਂ ਸੰਵਿਧਾਨ ਦੇ ਤਹਿਤ ਮਿਲਿਆ। ਅੱਜ ਸਾਡੀਆਂ ਧੀਆਂ ਭੈਣਾਂ, ਸਾਡੇ ਬੱਚੇ ਬੱਚੀਆਂ ਜੇ ਨੌਕਰੀ ਕਰਦੀਆਂ ਐਸਸੀ ਕੋਟੇ ਦੇ ਵਿੱਚੋਂ, ਜਾਂ ਕੋਈ ਸਾਡੇ ਫੌਜ ਦੇ ਵਿੱਚ ਸਾਡੇ ਮੁਲਾਜ਼ਮ ਅੱਜ ਵੱਡੀਆਂ ਵੱਡੀਆਂ ਨੌਕਰੀਆਂ ਤੇ ਬੈਠੇ ਆ, ਉਹ ਸਾਨੂੰ ਬਾਬਾ ਸਾਹਿਬ ਦੀ ਦੇਣ ਹੈ। ਇਸ ਕਰਕੇ ਵੀ ਸਾਡੇ ਸਮਾਜ ਦਾ, ਸਾਡੀ ਭਾਰਤ ਦਾ ਬਾਬਾ ਸਾਹਿਬ ਜੀ ਦਾ ਸਮਾਜ, ਸਾਡਾ ਬਾਬਾ ਸਾਹਿਬ ਦਾ ਸੰਵਿਧਾਨ, ਉਹ ਸਾਡੇ ਵਾਸਤੇ ਰੱਬ ਹੈ ਤੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਹੀ ਸਾਡੇ ਵਾਸਤੇ ਰੱਬ ਹੈ, ਕਿਉਂਕਿ ਸਾਨੂੰ ਸੰਵਿਧਾਨ ਦੇ ਵਿੱਚ ਅੱਜ ਕੁਰਸੀ ਮਿਲੀ ਆ, ਖੜਨ ਜੋਗੇ ਕੀਤਾ, ਬਹਿਣ ਜੋਗੇ ਕੀਤਾ, ਸਾਨੂੰ ਇਹ ਸੰਵਿਧਾਨ ਨੇ ਕੀਤਾ। ਇਹ ਜਿਹੜੀ ਬੀਜੇਪੀ ਦੀ ਜਿਹੜੀ ਨੀਤੀ ਆ, ਸੰਵਿਧਾਨ ਖਤਮ ਕਰਨ ਤੋਂ ਤੁਰੇ ਹੋਏ ਆ। ਇਹ ਖੇਤੀ ਦੇ ਕੰਮਾਂ ਨੂੰ ਖਤਮ ਕਰਨ ਤੋਂ, ਕਿਸਾਨੀ ਖਤਮ ਕਰਨ ਦੇ ਤੁਰੇ ਹੋਏ ਆ, ਮਜ਼ਦੂਰਾਂ ਨੂੰ ਖਤਮ ਕਰਨ ਦੇ ਤੁਰੇ ਆ। ਇੱਕ ਦੋ ਯਾਰਾਂ ਦੇ ਪਿੱਛੇ ਲਾ ਕੇ ਸਾਡੀ ਪੂਰੀ ਭਾਰਤ ਨੂੰ ਖਤਮ ਕਰਦੇ ਆ। ਅਡਵਾਨੀ ਤੇ ਅੰਬਾਨੀਆਂ ਦੇ ਇਹ ਚਹੇਤੇ ਬਣੇ ਹੋਏ, ਉਹਨਾਂ ਦੇ ਨੌਕਰ ਲੱਗੇ, ਉਹਨਾਂ ਦੇ ਭਾਂਡੇ ਮਾਂਜਦੇ ਆ ਜਾ ਕੇ। ਇਸ ਕਰਕੇ ਵੀ ਜਿੰਨਾ ਚਿਰ ਅਡਵਾਨੀ ਤੇ ਅੰਬਾਨੀ ਨੂੰ ਅਸੀਂ ਦੇਸ਼ ਦੇ ਵਿੱਚੋਂ ਇਹਦੀ ਭਾਗੀਦਾਰੀ ਨਹੀਂ ਛਡਾਉਂਦੇ, ਜਿੰਨਾ ਚਿਰ ਅਮਿਤ ਸ਼ਾਹ ਵਰਗੇ, ਮੋਦੀ ਵਰਗੇ ਲੋਕਾਂ ਨੂੰ ਅਸੀਂ ਇਹ ਵੱਡੀਆਂ ਵੱਡੀਆਂ ਪਾਵਰਾਂ ਦੇ ਕੇ ਇਹਨਾਂ ਲੋਕਾਂ ਨੂੰ ਲਿਆਂਦਾ, ਪਰ ਇਹਨਾਂ ਲੋਕਾਂ ਨੇ ਸਾਨੂੰ ਚੰਗਾ ਨਹੀਂ ਸਮਝਿਆ। ਆਉਣ ਵਾਲਾ ਜਿਹੜਾ ਸਮਾਂ ਆਊਗਾ, ਇਹਨਾਂ ਵਾਸਤੇ ਬਹੁਤ ਮਾੜਾ ਆਊਗਾ। ਇਸ ਕਰਕੇ ਅਸੀਂ ਅੱਜ ਜਿਹੜਾ ਬਾਬਾ ਸਾਹਿਬ ਦਾ ਉਹਨੇ ਜਿਹੜਾ ਉਹਨੇ ਉਹਦੀ ਜਿਹੜੀ ਨਿੰਦਿਆ ਕੀਤੀ ਹੈ, ਉਹਦਾ ਅਸੀਂ ਵਿਰੋਧ ਕਰਦੇ ਹੋਏ ਕਿ ਅੱਜ ਇਹ ਮੋਦੀ ਸਰਕਾਰ ਨੂੰ ਮੰਦਾ ਸਮਝਦੇ ਹੋਏ, ਮਾੜੀ ਸਮਝਦੇ ਹੋਏ, ਸਾਡੀ ਭਾਰਤ ਦੇ ਸਾਡੀ ਭਾਰਤ ਇਹਨਾਂ ਨੇ ਵੇਚ ਕੇ ਰੱਖਤਾ, ਸਾਡਾ ਸਮਾਜ ਵੇਚ ਕੇ ਰੱਖਤਾ, ਵੰਡੀਆਂ ਪਾਤੀਆਂ, ਸਾਡੇ ਜਾਤੀ ਵਿਤਕਰੇ ਜਿਹੜੇ ਇਹਨਾਂ ਦੇ ਸਾਨੂੰ ਜਾਤਾਂ ਦੇ ਵਿੱਚ ਵੰਡਤਾ। ਇਸ ਕਰਕੇ ਅਸੀਂ ਇਹਦੀ ਗੱਲ ਦੀ ਨਿੰਦਿਆ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
Jagdeep Singh Lakha, chairman S C department, district Faridkot, Congress party ਵੱਲੋਂ।
ਸਰ, ਅੱਜ ਜਿਹੜਾ ਇਹ ਪੁਤਲਾ ਫੂਕਣ ਜਾ ਰਹੇ ਹੋ, ਕੀ ਕਾਰਨ ਰਿਹਾ ਔਰ ਕੀ ਸੰਦੇਸ਼ ਹੈ ਇਹਦੇ ਪ੍ਰਤੀ ਤੁਹਾਡਾ?
ਇਹ ਅ, ਸਾਡੇ ਡਾਕਟਰ ਅੰਬੇਦਕਰ ਸਾਹਿਬ ਦੇ ਜੋ ਉਹਨਾਂ ਨੇ ਅਮਿਤ ਸ਼ਾਹ ਨੇ ਗਲਤ ਭਾਸ਼ਾ ਬੋਲੀ ਆ, ਜੋ ਉਹਨਾਂ ਦੇ ਖਿਲਾਫ ਬੋਲਿਆ, ਉਹਦੇ ਵੱਲੋਂ ਅੱਜ ਸਾਨੂੰ ਪੂਰੇ ਪੰਜਾਬ ਵੱਲੋਂ, ਕਾਂਗਰਸ ਪਾਰਟੀ ਵੱਲੋਂ ਇੱਕ ਸੰਦੇਸ਼ ਮਿਲਿਆ ਸੀ ਕਿ ਹੈੱਡਕੁਆਟਰ ਦੇ ਉੱਪਰ ਅਮਿਤ ਸ਼ਾਹ ਦੇ ਪੁਤਲੇ ਸਾੜੇ ਜਾਣਗੇ ਔਰ ਉਹ ਸੰਵਿਧਾਨ ਦੇ ਖਿਲਾਫ, ਤਕਰੀਬਨ ਜੋ ਉਹਨਾਂ ਦੀ ਸਰਕਾਰ ਬੀਜੇਪੀ ਦੀ ਬਣੀ, ਉਹ ਸੰਵਿਧਾਨ ਦੇ ਖਿਲਾਫ ਹੀ ਚੱਲੀ ਆ। ਤੇ ਅੱਜ ਉਹਨਾਂ ਨੇ ਜੋ ਮਾੜਾ ਬੋਲਿਆ, ਅਸੀਂ ਇਹਦਾ ਜ਼ੋਰਦਾਰ ਨਿੰਦਿਆ ਕਰਦੇ ਹਾਂ। ਅਸੀਂ ਉਹਨਾਂ ਦੇ ਖਿਲਾਫ ਇਹ ਪੁਤਲਾ ਫੂਕਿਆ ਚੌਂਕ ਦੇ ਵਿੱਚ ਐਸਸੀ ਡਿਪਾਰਟਮੈਂਟ ਵੱਲੋਂ।
ਨਾਲ ਦਲਿਤ ਮਹਾਪੰਚਾਇਤ ਜ਼ਿਲ੍ਹਾ ਪ੍ਰਧਾਨ ਫਰੀਦਕੋਟ। ਜਿਹੜਾ ਅਮਿਤ ਸ਼ਾਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਵਿਰੁੱਧ ਬੋਲੇ ਆ, ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਬਾਬਾ ਸਾਹਿਬ ਲੋਕ ਕਰਦੇ ਆ, ਉਹ ਰੱਬ ਤਾਂ ਨਹੀਂ। ਹਾਂ, ਅਸੀਂ ਕਹਿੰਦੇ ਆ ਰੱਬ ਤਾਂ ਨਹੀਂ, ਪਰ ਰੱਬ ਨਾਲੋਂ ਘੱਟ ਵੀ ਨਹੀਂ। ਸਾਡੇ ਦਲਿਤ ਸਮਾਜ ਵਾਸਤੇ ਉਹ ਰੱਬ ਬਣ ਕੇ ਆਏ, ਸਾਨੂੰ ਦਲਦਲ ਦੇ ਵਿੱਚੋਂ ਕੱਢਿਆ। ਅਸੀਂ ਅਮਿਤ ਸ਼ਾਹ ਵਰਗਿਆਂ ਨੂੰ ਕੋਈ ਵੀ ਮੰਦੀ ਸ਼ਬਦਾਵਲੀ ਬੋਲੇਗਾ, ਪਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਅਮਿਤ ਸ਼ਾਹ ਦਾ ਅਸੀਂ ਪੁਤਲਾ ਸਾੜ ਰਹੇ ਹਾਂ। ਅੱਗੇ ਵਾਸਤੇ ਜੇ ਕੋਈ ਇਹੋ ਜਿਹਾ ਕੰਮ ਕਰੂਗਾ ਕੋਈ ਵੀ ਬੀਜੇਪੀ ਦਾ ਲੀਡਰ, ਅਸੀਂ ਉਹਨੂੰ ਮਾਫ ਨਹੀਂ ਕਰਾਂਗੇ।
ਲਾਓ।
ਪੈਟਰੋਲ ਪਾ ਲਓ ਪਹਿਲਾਂ, ਫਿਰ ਤੇਲ ਸੜੂ।
ਇਹ ਲਾਈਟਰ ਨਾਲ ਲੱਗੂਗੀ, ਲਾਈਟਰ ਨਾਲ ਲੱਗੂਗੀ।
ਪੈਂਟ ਵੀ ਬਾਹਲੀ ਮੋਟੀ ਪਈ ਹੈ। ਅਮਿਤ ਸ਼ਾਹ ਜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ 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 ਹਾਏ। ਪਿੱਟੋ ਪਿੱਟੋ, ਕਰੋ ਸਿਆਪਾ ਹਾਏ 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 ਹਾਏ। ਦੱਬ ਕੇ ਪਿੱਟੋ ਹਾਏ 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 ਹਾਏ। ਲੰਮੀ ਲਾਈਨ ਬਣਾਓ, ਪਰੇ ਲੰਮੀ ਲਾਈਨ ਬਣਾਓ, ਪਰੇ ਲੰਮੀ ਲਾਈਨ ਬਣਾਓ, ਲੰਮੀ ਲੰਮੀ ਲਾਈਨ ਬਣਾਓ। ਕਰੋ ਸਿਆਪਾ ਹਾਏ।
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ।
ਹਾਏ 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 ਹਾਏ। ਦੱਬ ਕੇ ਪਿੱਟੋ ਹਾਏ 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 ਹਾਏ। ਮੈਨੂੰ ਨਹੀਂ ਸੁਣਿਆ ਹਾਏ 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 ਹਾਏ। ਕਰੋ ਸਿਆਪਾ ਹਾਏ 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 ਹਾਏ। ਅਮਿਤ ਸ਼ਾਹ ਦਾ ਕਰੋ ਸਿਆਪਾ ਹਾਏ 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 ਹਾਏ। ਦੱਬ ਕੇ ਪਿੱਟੋ ਹਾਏ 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 ਹਾਏ। ਸੰਵਿਧਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਨੈਸ਼ਨਲ ਦਲਿਤ ਮਹਾਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨੈਸ਼ਨਲ ਦਲਿਤ ਮਹਾਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਰੋ ਸਿਆਪਾ ਹਾਏ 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 ਹਾਏ। ਦੱਬ ਕੇ ਪਿੱਟੋ ਹਾਏ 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 ਹਾਏ। ਅਮਿਤ ਸ਼ਾਹ ਮਰ ਗਿਆ ਹਾਏ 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 ਹਾਏ। ਅਮਿਤ ਸ਼ਾਹ ਮਰ ਗਿਆ ਹਾਏ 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 ਹਾਏ। ਦੱਬ ਕੇ ਪਿੱਟੋ ਹਾਏ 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 ਹਾਏ। ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਪਾਰੀ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੱਬ ਕੇ ਪਿੱਟੋ ਹਾਏ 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 ਹਾਏ। ਦੱਬ ਕੇ ਪਿੱਟੋ ਹਾਏ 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 ਹਾਏ। ਕਰੋ ਸਿਆਪਾ ਹਾਏ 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 ਹਾਏ। ਦੱਬ ਕੇ ਪਿੱਟੋ ਹਾਏ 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 ਹਾਏ। ਅਮਿਤ ਸ਼ਾਹ ਮਰ ਗਿਆ ਹਾਏ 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 ਹਾਏ। ਅਮਿਤ ਸ਼ਾਹ ਮਰ ਗਿਆ ਹਾਏ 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 ਹਾਏ। ਦੱਬ ਕੇ ਪਿੱਟੋ ਹਾਏ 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 ਹਾਏ। ਦੱਬ ਕੇ ਪਿੱਟੋ ਹਾਏ ਹਾਏ ਹਾਏ। ਕਰੋ ਸਿਆਪਾ ਹਾਏ ਹਾਏ ਕਰੋ ਸਿਆਪਾ ਹਾਏ ਹਾਏ। ਅਮਿਤ ਸ਼ਾਹ ਮਰ ਗਿਆ ਹਾਏ ਹਾਏ। ਸੰਵਿਧਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਵਿਧਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਸਮਾਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਲਿਤ ਸਮਾਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਮਿਤ ਸ਼ਾਹ ਮਰ ਗਿਆ ਹਾਏ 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 ਹਾਏ। ਅਮਿਤ ਸ਼ਾਹ ਮਰ ਗਿਆ ਹਾਏ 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 ਹਾਏ।
ਦੱਬ ਕੇ ਪਿੱਟੋ, ਹਾਏ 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 ਹਾਏ। ਅਮਿਤ ਸ਼ਾਹ ਮਰ ਗਿਆ, ਹਾਏ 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 ਹਾਏ। ਬਾਬਾ ਸਾਹਿਬ ਨੂੰ ਮੋੜਾ ਬੋਲਣ ਵਾਲੇ ਲੋਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।